ਦੇ ਆਖਰੀ ਦਰਸ਼ਨ ਜਿਹੜੇ ਨੇ ਅੰਤਿਮ ਯਾਤਰਾ ਵਿੱਚ ਹੋ ਰਹੇ ਨੇ। ਅੱਗੇ ਚਲੋ, ਸੰਗਤ ਕਰਵਾ ਕੇ ਖੜਾ ਲਓ। ਸਮੂਹ ਕੁੱਪ ਖੁਰਦ ਦੀ, ਛੋਟੇ ਕੁੱਪ ਦੀ ਸੰਗਤ ਵੱਲੋਂ ਅਤੇ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸੰਤ ਮਹਾਰਾਜ ਜੀ ਨੂੰ ਦੁਸ਼ਾਲਾ ਭੇਟਾ ਕੀਤਾ ਜਾਣਾ। ਅੱਗੇ ਆਉਣ ਤੋਂ ਥੋੜਾ। ਨਗਰ ਕੁੱਪ ਖੁਰਦ ਦੀ ਸਮੁੱਚੀ ਸੰਗਤ ਵੱਲੋਂ ਸੰਤ ਮਹਾਰਾਜ ਜੀ ਦੇ ਅੰਤਿਮ ਦਰਸ਼ਨ ਕਰਨ ਵਾਸਤੇ ਸਾਰੀ ਸੰਗਤ ਇਕੱਤਰਿਤ ਹੋ ਕੇ ਸੰਤ ਮਹਾਰਾਜ ਨੂੰ ਵਿਦਾਇਗੀ ਦੇਣ ਵਾਸਤੇ ਖੜੀ ਹੈ। ਸਤਿਗੁਰੂ ਸਾਰਿਆਂ ਤੇ ਕਿਰਪਾ ਕਰਨ, ਨਗਰ ਨੂੰ ਚੜ੍ਹਦੀ ਕਲਾ ਬਖਸ਼ਣ। ਜਿਸ ਤਰ੍ਹਾਂ ਮਹਾਂਪੁਰਖਾਂ ਦੀ ਕਿਰਪਾ, ਮਹਾਂਪੁਰਖਾਂ ਨੇ ਨਗਰ ਨੂੰ ਜੋੜ ਕੇ ਰੱਖਿਆ, ਇਸੇ ਤਰ੍ਹਾਂ ਇਹ ਨਗਰ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇ। ਨਗਰ ਦਾ, ਇਲਾਕੇ ਦਾ ਨੇ ਸੰਤ ਮਹਾਰਾਜ ਨੂੰ ਸ਼ਰਧਾ ਤੇ ਸਤਿਕਾਰ ਦੇ ਫੁੱਲ ਭੇਟ ਕੀਤੇ ਨੇ। ਮਹਾਰਾਜ ਸਭ ਤੇ ਕਿਰਪਾ ਰੱਖਣ।